ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਮੈਂ ਕਰ ਰਹੀ ਹਾਂ ਕੱਪੜੇ ਤੈਅ। ਪਹਿਲਾਂ ਮੈਂ ਬਲੋਰ ਮੂਹਰੇ ਹਲਕੇ ਹਲਕੇ ਨਿੱਘੇ ਕਰੇ ਨੇ, ਫਿਰ ਮੈਂ ਨਿੱਘੇ ਕਰ ਕਰ ਰੱਖੀ, ਹੁਣ ਇਹਨਾਂ ਨੂੰ ਕਰਦੀ ਹਾਂ ਤੈਅ। ਨਹੀਂ ਤਾਂ ਐਂ ਲੱਗ ਰਿਹਾ ਸੀ ਬਿਲਕੁਲ ਗਿੱਲੇ ਨੇ, ਹੈ ਤਾਂ ਸੁੱਕੇ ਨੇ ਪਰ ਠੰਡੇ ਬਹੁਤ ਜ਼ਿਆਦਾ ਪਏ ਨੇ ਕੱਪੜੇ, ਐਂ ਲੱਗਦਾ ਵੀ ਗਿੱਲੇ ਹੀ ਪਏ ਨੇ, ਧੁੱਪ ਬਿਨਾਂ ਨਹੀਂ ਉਹ ਗੱਲ ਬਣਦੀ ਹੈਗੀ। ਟਾਈਮ ਹੋ ਰਿਹਾ ਸਵੇਰ ਦਾ ਸਾਢੇ ਗਿਆਰਾਂ ਹੋਣ ਵਾਲੇ ਨੇ ਤੇ ਕੰਮ ਬਸ ਬਹੁਤ ਹੌਲੀ ਹੌਲੀ, ਕੰਮਾਂ ਦੀ ਚਾਲ ਬਹੁਤ ਸਲੋ ਸਲੋ ਹੁੰਦੀ ਹੈ। ਇੰਨੇ ਆਪਦੇ ਕਿਚਨ ਦੇ ਕੰਮ ਸਵੇਰ ਦਾ ਮਾਰਨਿੰਗ ਦਾ ਟਾਈਮ ਖਤਮ ਹੋ ਜਾਂਦਾ ਤੇ ਇੰਨੇ ਕਿਸੇ ਨਾ ਕਿਸੇ ਦਾ ਚਾਹ ਦਾ ਟਾਈਮ ਹੋ ਜਾਂਦਾ, ਵਿੱਚ ਹੀ ਚਾਹ ਚੂਹ ਚੱਲੀ ਜਾਂਦੀ ਹੈ, ਸਾਰਾ ਕੁਛ ਇੱਦਾਂ। ਚਾਹ ਦਾ ਕੰਮ ਖਤਮ ਹੁੰਦਾ ਤਾਂ ਪੈਸੇ ਲੰਚ ਦਾ ਟਾਈਮ ਹੋ ਜਾਊਗਾ, ਇੱਦਾਂ ਸਾਰਾ ਦਿਨ ਨਿਕਲ ਜਾਂਦਾ। ਛੋਟੇ ਛੋਟੇ ਦਿਨ ਨੇ ਤੇ ਅੰਦਰ ਹੀ ਬੈਠੇ ਰਹਿੰਦੇ ਬਸ, ਜਾਂ ਕਮਰੇ 'ਚ ਜਾਂ ਕਿਚਨ 'ਚ। ਕੰਮ ਬਹੁਤ ਘੱਟ ਹੁੰਦਾ ਹੈ ਜੀ ਠੰਡ ਵਿੱਚ। ਤੇ ਕੱਪੜੇ ਕਰਦੀ ਆਪਾਂ ਤੈਅ। ਮੈਂ ਕੱਪੜੇ ਤੈਅ ਕਰਕੇ ਅੰਦਰ ਰੱਖਦਾ, ਫਿਰ ਸਟੈਂਡ ਕੱਪੜਿਆਂ ਵਾਲਾ ਬਾਹਰ ਕੱਢ ਦੂੰਗੀ। ਔਰ ਵੈਸੇ ਵੀ ਮੈਂ ਕੱਪੜੇ ਮੈਂ ਨੈਕਸਟ ਵਾਸ਼ ਮੇਰੀ ਹੋਰ ਤਿਆਰ ਹੋਈ ਪਈ ਇੱਕ ਲੋਡ ਕੱਪੜਿਆਂ ਨੂੰ ਧੋਣ ਵਾਸਤੇ, ਫਿਰ ਅੱਜ ਉਹ ਮਸ਼ੀਨ 'ਚ ਲੋਡ ਕਰੂੰਗੀ, ਕੱਲ੍ਹ ਨੂੰ ਉਹ ਧੋਤੇ ਜਾਣਗੇ, ਉਹ ਪਾ ਦੂੰਗੀ। ਅਗਲੇ ਸਟੈਂਡ ਤੋਂ ਅੱਜ ਚੱਕੇ ਨੇ ਤੇ ਇੱਕ ਲੋਡ ਉਹ ਤੋਂ ਬਾਅਦ ਹੋਰ ਤਿਆਰ ਹੋ ਗਿਆ ਧੋਣ ਵਾਸਤੇ। ਕੰਮ ਚੱਲਦੇ ਰਹਿੰਦੇ ਨੇ, ਕੰਮ ਨਹੀਂ ਖਤਮ ਹੁੰਦੇ। ਗਰਮੀ ਆ, ਸਰਦੀ ਆ, ਚਾਹੇ ਕਿੰਨੀ ਠੰਡ ਆ, ਕੰਮਾਂ ਨੇ ਨਹੀਂ ਮੁੱਕਣਾ। ਦੇਖੋ, ਬਿਲਕੁਲ ਸਹੀ ਕਿਹਾ ਗਿਆ ਕਿ ਕੰਮ ਤੇਰੇ ਨਹੀਂ ਮੁੱਕਣੇ, ਬੰਦਿਆਂ ਤੂੰ ਮੁੱਕ ਜਾਣਾ, ਹੈ ਨਾ। ਬੰਦੇ ਨੇ ਮੁੱਕ ਜਾਣਾ ਪਰ ਕੰਮ ਜਿਉਂਦੇ ਜੀ ਕਦੇ ਵੀ ਨਹੀਂ ਖਤਮ ਹੁੰਦੇ ਹੈਗੇ ਆਪਣੇ। ਆਪਾਂ ਹਮੇਸ਼ਾ ਕੰਮ ਕੰਮ ਕਰਦੇ ਭੱਜੇ ਫਿਰਦੇ ਹਾਂ, ਕੰਮ ਹੋ ਗਿਆ ਰਹਿ ਗਿਆ, ਹੋ ਗਿਆ ਰਹਿ ਗਿਆ। ਕੋਈ ਵੀ ਆ, ਹੈ ਨਾ, ਮੇਲ ਆ, ਫੀਮੇਲ ਆ, ਮਰਦ ਆ, ਔਰਤ ਆ, ਸਾਰਿਆਂ ਦੇ ਕੰਮ ਇਹੋ ਜਿਹੇ ਹੁੰਦੇ ਨੇਗੇ। ਬਸ ਕੰਮ ਦੀ ਭੱਜ ਦੌੜ 'ਚ ਆਪਾਂ ਤੁਰੇ ਫਿਰਦੇ ਹਾਂ, ਪਰ ਜਦੋਂ ਆਪਾਂ ਇਸ ਦੁਨੀਆ ਤੋਂ, ਇਸ ਜਹਾਨੋਂ ਚਲੇ ਜਾਂਦੇ ਹਾਂ, ਸਾਰੇ ਕੰਮ ਫਿਰ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਨੇ ਬਸ। ਪਰ ਜਿਉਂਦੇ ਜੀ ਆਪਾਂ ਕੰਮ ਨਹੀਂ ਛੱਡ ਕੇ ਬੈਠ ਸਕਦੇ ਹੁੰਦੇ। ਉਹ ਸਰਕਲ ਆ ਜਿਹੜਾ, ਫਿਰ ਜੇ ਆਪਾਂ ਕੰਮ ਨਹੀਂ ਕਰਾਂਗੇ ਤਾਂ ਕਿਵੇਂ ਚੱਲੂਗਾ? ਅਤੇ ਇੱਥੇ ਹੋ ਗਏ ਸਵੇਰੇ ਕੱਪੜੇ ਤੈਅ। ਹੁਣ ਦੁਪਹਿਰ ਦਾ ਟਾਈਮ ਹੈ, ਮੈਂ ਪਿਆਜ਼ ਛਿੱਲ ਰਹੀ ਸੀ ਬਾਹਰ ਖੜ੍ਹ ਕੇ, ਕਿਉਂਕਿ ਅੰਦਰ ਨਾ ਥੋੜ੍ਹੇ ਅੱਖਾਂ 'ਚ ਜ਼ਿਆਦਾ ਪੈਂਦੇ ਨੇ ਪਿਆਜ਼। ਅਤੇ ਛਿੱਲੇ ਹੋਏ ਮੇਰੇ ਪਿਆਜ਼ ਖਤਮ ਵੀ ਹੋਏ ਪਏ ਸੀ, ਨਾਲ ਮੈਂ ਸਬਜ਼ੀ ਵਾਸਤੇ ਵੀ ਛਿੱਲਣੇ ਸੀ ਸ਼ਾਮ ਵਾਸਤੇ, ਅਤੇ ਪੰਜ ਚਾਰ ਮੈਂ ਐਕਸਟਰਾ ਛਿੱਲ ਕੇ ਰੱਖਣੇ ਸੀ। ਅਤੇ ਕਈਆਂ ਦਾ ਇਹ ਕਹਿਣਾ ਹੁੰਦਾ ਕਿ ਪਿਆਜ਼ ਛਿੱਲ ਕੇ ਨਹੀਂ ਰੱਖਣੇ ਚਾਹੀਦੇ, ਪਰ ਜੇ ਮੈਨੂੰ ਐਂ ਲੱਗਦਾ ਇਹ ਨਾ ਮੇਰਾ ਕੰਮ ਈਜ਼ੀ ਹੁੰਦਾ ਤਾਂ ਠੀਕ ਹੈ। ਪਿਆਜ਼ ਛਿੱਲੇ ਹੋਇਆਂ ਦਾ ਨਹੀਂ ਗੱਲ ਹੁੰਦੀ, ਪਿਆਜ਼ ਛਿੱਲੇ ਹੋਏ ਛਿੱਲ ਕੇ ਆਪਾਂ ਰੱਖ ਸਕਦੇ ਹਾਂ, ਪਰ ਕੱਟ ਕੇ ਨਹੀਂ ਰੱਖਣੇ ਚਾਹੀਦੇ ਹੈਗੇ। ਮੈਨੂੰ ਐਂ ਲੱਗਦਾ ਜਿਹੜੀ ਮੈਂ ਸਰਚ 'ਚ ਪੜ੍ਹਿਆ ਗਾ ਵੀ ਕੱਟ ਕੇ ਨਹੀਂ ਰੱਖਣੇ ਚਾਹੀਦੇ, ਛਿੱਲ ਕੇ ਆਪਾਂ ਰੱਖ ਸਕਦੇ ਹਾਂ। ਇਹ ਨਾਲ ਕੰਮ ਬਹੁਤ ਈਜ਼ੀ ਹੋ ਜਾਂਦਾ ਗਾ। ਜੇ ਛਿੱਲੇ ਪਏ ਹੋਣ ਪਿਆਜ਼ ਤਾਂ ਕੁਛ ਵੀ ਚੀਜ਼ ਆਪਾਂ ਘਰੇ ਬਣਾਉਣੀ ਆ, ਥੋੜ੍ਹਾ ਜਿਹਾ ਵੀ ਪਿਆਜ਼ ਚਾਹੀਦਾ, ਆਪਾਂ ਕੱਟਾਂਗੇ ਤਾਂ ਪਾਵਾਂਗੇ। ਨਹੀਂ ਸਪੈਸ਼ਲ ਆਪਾਂ ਨੂੰ ਪਿਆਜ਼ ਮੌਕੇ 'ਤੇ ਛਿੱਲਣਾ ਪਊਗਾ। ਅਤੇ ਮੈਨੂੰ ਤਾਂ ਅੱਖਾਂ 'ਚ ਬਹੁਤ ਹੀ ਜ਼ਿਆਦਾ ਪਿਆਜ਼ ਪੈਂਦੇ ਨੇ, ਇਸ ਕਰਕੇ ਮੈਨੂੰ ਐਂ ਹੁੰਦਾ ਪਹਿਲਾਂ ਹੀ ਛਿੱਲੇ ਪਏ ਹੋਣ। ਪਿਆਜ਼ ਛਿੱਲੇ ਗਏ। ਹੁਣ ਮੈਂ ਸੋਚਿਆ ਕੱਪੜਿਆਂ ਵਾਲਾ ਸਟੈਂਡ ਬਾਹਰ ਕੱਢਦਾ, ਕੱਪੜੇ ਮੈਂ ਸਵੇਰੇ ਤੈਅ ਕਰਕੇ ਰੱਖਤੇ ਸੀ। ਅਤੇ ਕਮਰੇ 'ਚ ਇਹਨੇ ਜਗ੍ਹਾ ਰੋਕੀ ਪਈ ਸੀ, ਬਹੁਤ ਭਰਿਆ ਭਰਿਆ ਲੱਗ ਰਿਹਾ ਸੀ। ਚਲੋ ਪਹਿਲਾਂ ਤਾਂ ਮਜਬੂਰੀ ਸੀ, ਕੱਪੜੇ ਪਏ ਸੀ ਸਟੈਂਡ 'ਤੇ, ਉਹਨੂੰ ਰੱਖ ਦਿੰਦੇ ਹਾਂ ਬਾਹਰ। ਅਤੇ ਨੈਕਸਟ ਕੱਪੜੇ ਧੋਵਾਂਗੇ ਕੱਲ੍ਹ ਨੂੰ, ਫੇਰ ਮੈਨੂੰ ਲੱਗਦਾ ਅੰਦਰ ਆਊਗਾ ਸਟੈਂਡ।
ਪਿਆਜ਼ ਛਿੱਲਣ ਤੋਂ ਬਾਅਦ ਮੈਂ ਸ਼ਾਮ ਦੀ ਕਰ ਰਹੀ ਸੀ ਸਬਜ਼ੀ ਦੀ ਤਿਆਰੀ। ਮੈਂ ਕਿਹਾ ਸਬਜ਼ੀ ਵਗੈਰਾ ਸਾਰਾ ਸਬਜ਼ੀ ਕੱਟੀ ਪਈ ਸੀਗੀ, ਮਟਰ ਵੀ ਕੱਢੇ ਪਏ ਸੀ, ਪੱਤਾ ਗੋਭੀ ਕੱਟ ਕੇ ਰੱਖੀ ਪਈ ਹੈ, ਪਿਆਜ਼ ਅਤੇ ਲਸਣ ਚੋਪਰ ਚੋਪ ਕਰਕੇ ਰੱਖ ਦਿੰਦੀ। ਅਤੇ ਹੁਣ ਕਿਉਂਕਿ ਹੱਥ ਪਿਆਜ਼ ਵਾਲੇ ਤਾਂ ਹੈਗੇ ਹੀ ਨੇ, ਅਤੇ ਇਹ ਵੀ ਕੰਮ ਨਾਲ ਦੀ ਨਾਲ ਖਤਮ ਕਰ ਦਿੰਦੇ ਹਾਂ। ਬਚੇ ਹੋਏ ਪਿਆਜ਼ ਫਿਰ ਪੋਲੀਥੀਨ 'ਚ ਪਾ ਕੇ ਅਤੇ ਮੈਂ ਫਰਿੱਜ ਵਿੱਚ ਰੱਖ ਦੂੰਗੀ, ਇਹ ਵੀ ਕੰਮ ਮੇਰਾ ਹੋ ਜਾਊਗਾ। ਸਬਜ਼ੀ ਜਦੋਂ ਟਾਈਮ ਹੋਊਗਾ ਬਣਾਉਣ ਦਾ ਤਾਂ ਆਪਾਂ ਬਣਾ ਲੈਣੀ ਫਿਰ। ਔਰ ਨਾ ਮੈਨੂੰ ਲੱਗਦਾ ਸਬਜ਼ੀ ਦਾ ਭੈਣਾਂ ਨੂੰ ਬਹੁਤ ਵੱਡੀ ਚਿੰਤਾ ਹੁੰਦੀ ਹੈ। ਇਹ ਇੱਕ ਸਬਜ਼ੀ ਵੀ ਕੀ ਬਣਾਈਏ, ਕੀ ਤਿਆਰ ਕਰੀਏ, ਹੈ ਨਾ, ਇੱਕ ਵੱਡੀ ਚਿੰਤਾ ਹੁੰਦੀ ਹੈ। ਜਿਸ ਦਿਨ ਕਈ ਵਾਰ ਕੋਈ ਸਬਜ਼ੀ ਨਾ ਹੋਵੇ, ਫਿਰ ਬਹੁਤ ਸੋਚੀਦਾ ਕੀ ਬਣਾਈਏ, ਕੀ ਬਣਾਈਏ। ਕਈ ਵਾਰ ਕੋਈ ਸਬਜ਼ੀ ਹੁੰਦੀ ਹੈ ਤਾਂ ਈਜ਼ੀਲੀ ਆਪਾਂ ਪਲੈਨ ਕਰ ਲੈਂਦੇ ਵੀ ਚਲੋ ਆਹ ਸਬਜ਼ੀ ਪਈ ਆ ਆਪਣੇ ਕੋਲ, ਆਹ ਬਣਾ ਲੈਂਦੇ ਹਾਂ। ਕਈ ਵਾਰ ਕੋਈ ਦਾਲ ਸਬਜ਼ੀ ਨਹੀਂ ਹੁੰਦੀ ਤਾਂ ਫਿਰ ਉਹ ਚਿੰਤਾ ਦਾ ਵਿਸ਼ਾ ਬਣ ਜਾਂਦਾ। ਕਈ ਵਾਰ ਨਾ ਆਪਦਾ ਹੀ ਮਨ ਨਹੀਂ ਕਰਦਾ ਹੁੰਦਾ ਕੁਛ ਵੀ ਖਾਣ ਨੂੰ, ਜਿਹੜਾ ਕੁਛ ਆਪਣੇ ਕੋਲ ਪਿਆ ਹੋਵੇ ਨਾ, ਉਹ ਦਿਲ ਨਹੀਂ ਕਰਦਾ ਵੀ ਆਪਾਂ ਉਹ ਬਣਾ ਕੇ ਖਾਈਏ। ਫਿਰ ਆਪਾਂ ਕਹਿੰਦੇ ਅੱਜ ਤਾਂ ਕੁਛ ਹੈ ਹੀ ਨਹੀਂ ਗਾ। ਕਈ ਵਾਰ ਇੱਕ ਅੱਧੀ ਸਬਜ਼ੀ ਪਈ ਹੋਵੇ, ਉਹ ਐਂ ਵੀ ਕਹਿ ਦਿੰਦੇ ਆਪਾਂ ਵੀ ਅੱਜ ਤਾਂ ਹੈ ਨਹੀਂ, ਕਿਉਂਕਿ ਆਪਣਾ ਦਿਲ ਨਹੀਂ ਕਰ ਰਿਹਾ ਹੁੰਦਾ ਖਾਣ ਦਾ। ਇੱਧਰ ਮੇਰੀ ਹੋ ਗਈ ਚੋਪਿੰਗ ਡਨ।
ਟਾਈਮ ਹੋ ਰਿਹਾ ਦੋ ਵਜੇ ਦਾ। ਸ਼ਾਮ ਦੀ ਸਬਜ਼ੀ ਦੀ ਤਿਆਰੀ ਮੈਂ ਕਰਕੇ ਰੱਖਤੀ। ਟਮਾਟਰ ਚੌਪ ਕਰਤੇ, ਲਸਣ ਪਿਆਜ਼ ਚੌਪ ਕਰਿਆ ਪਿਆ, ਇੱਧਰ ਆਲੂ ਕੱਟੇ ਪਏ ਨੇ, ਪੱਤਾ ਗੋਭੀ ਫਰਿੱਜ ਵਿੱਚ ਰੱਖੀ ਪਈ ਕੱਟ ਕੇ, ਮਟਰ ਵੀ ਕੱਢੇ ਪਏ ਨੇ। ਤਿਆਰੀ ਮੇਰੀ, ਜਦੋਂ ਮੇਰਾ ਟਾਈਮ ਹੋ ਜੂ ਮੈਂ ਸਬਜ਼ੀ ਬਣਾਉਣ ਲੱਗ ਜੂੰਗੀ।
ਅਤੇ ਹੁਣ ਮੈਂ ਆ ਗਈ ਸੀ ਦੂਸਰੇ ਰੂਮ ਵਿੱਚ। ਇਹਦੇ ਇੱਧਰ ਕਬੜ ਵਿੱਚ ਨਾ ਮੇਰੇ ਕੋਟੀ ਕੋਟੀਆਂ ਪਈਆਂ ਨੇਗੀਆਂ, ਜੋ ਮੈਂ ਬਹੁਤ ਕਦੇ ਘੱਟ ਹੀ ਪਾਉਂਦੀ ਹਾਂ, ਸੂਟਾਂ ਨਾਲ ਪਾਉਂਦੀ ਹਾਂ, ਆਉਣ ਜਾਣ 'ਚ ਚਾਹੀਦੀਆਂ ਹੁੰਦੀਆਂ ਨੇ ਉਹ ਵਾਲੀਆਂ। ਅਤੇ ਇਹਨਾਂ ਦੀ ਸੈਟਿੰਗ ਕਰਨ ਵਾਲੀ ਸੀ, ਕਿਉਂਕਿ ਜਦੋਂ ਆਪੇ 'ਚੋਂ ਕੁਛ ਚੱਕਦੀ ਹਾਂ, ਮੈਂ ਕੱਢਦੀ ਸੀ ਕੋਟੀ ਸਵੈਟਰ, ਫਿਰ ਉਹ ਖਰਾਬ ਹੋ ਜਾਂਦੀ ਸੀ, ਜਾਂ ਕਈ ਵਾਰ ਰੱਖਣ ਵਿੱਚ ਥੋੜ੍ਹੀ ਜਲਦਬਾਜ਼ੀ ਵਿੱਚ ਬਸ ਇੱਦਾਂ ਹੀ ਅੱਛੀ ਤਰ੍ਹਾਂ ਨਹੀਂ ਤੈਅ ਕਰੀ ਰੱਖਤੀ। ਅਤੇ ਉਹ ਕਰਦੀ ਹਾਂ ਸੈਟਿੰਗ ਅੱਜ। ਹੁਣ ਕਈ ਵਾਰ ਕਿਤੋਂ ਆਉਂਦੇ ਹਾਂ ਨਾ, ਫਿਰ ਐਂ ਹੁੰਦਾ ਫਟਾਫਟ ਕੰਮ ਲੱਗਣਾ ਹੁੰਦਾ ਅਤੇ ਜਲਦੀ ਜਲਦੀ ਇੱਦਾਂ ਹੀ ਰੱਖ ਜਾਂਦੇ ਹਾਂ। ਸਗੋਂ ਆਪਾਂ ਰੱਖਣਾ ਹੁੰਦਾ ਉਹਦੀ ਆਪਾਂ ਨਾਲ ਦੀ ਨਾਲ ਦੋ ਚਾਰ ਜਿਹੜੀਆਂ ਹੋਰ ਆਪਣੀਆਂ ਖਰਾਬ ਹੋਈਆਂ ਹੁੰਦੀਆਂ ਨੇ, ਸੈਟਿੰਗ ਕਰਦੀ ਤਾਂ ਵਧੀਆ ਰਹਿੰਦਾ, ਪਰ ਉਦੋਂ ਕੰਮਾਂ ਦੀ ਉਹੀ ਗੱਲ, ਬਸ ਕੰਮਾਂ ਦੀ ਭੱਜ ਦੌੜ ਹੀ ਹੁੰਦੀ ਹੈਗੀ। ਜੇ ਘਰੋਂ ਜਾਈਦਾ ਤਾਂ ਵੀ ਕੰਮ ਆਪਣੇ ਮੈਨੇਜ ਕਰਕੇ ਜਾਈਦਾ, ਜੇ ਕਿਤੋਂ ਆਈਦਾ ਤਾਂ ਵੀ ਇਹ ਪਲੈਨ ਹੁੰਦਾ ਵੀ ਜਾ ਕੇ ਆਹ ਕੰਮ ਕਰਨਾ, ਆਹ ਕੰਮ ਕਰ ਲਾਂਗੇ, ਪਹਿਲਾਂ ਆਹ ਕਰ ਲਾਂਗੇ। ਬਸ ਸਿਰਫ ਆਹੀ ਭੱਜ ਦੌੜ ਨੇ ਨਾ ਦਿਮਾਗ ਖਰਾਬ ਕੀਤਾ ਪਿਆ ਹੈਗਾ। ਔਰ ਕੰਮ ਹੋ ਵੀ ਜਾਂਦੇ ਨੇ, ਪਰ ਪਤਾ ਨਹੀਂ ਕਿਉਂ ਫਿਕਰ ਵੱਡਾ ਹੋ ਜਾਂਦਾ ਕੰਮਾਂ ਦਾ, ਵੀ ਟਾਈਮ 'ਤੇ ਕੰਮ ਹੋ ਜਾਣ, ਟਾਈਮ 'ਤੇ ਕੰਮ ਹੋ ਜਾਣ, ਬਸ ਐਂ ਹੋ ਜਾਂਦਾ। ਅਤੇ ਅੱਜ ਕਰ ਰਹੀ ਹਾਂ ਕਬੜ ਸੈੱਟ, ਸੋਚ ਰਹੀ ਸੀ ਕਈ ਦਿਨਾਂ ਤੋਂ ਵੀ ਕਰਾਂ ਕਰਾਂ ਕਰਾਂ, ਘੋਲ ਲਾ ਲਓ ਜਾਂ ਟਾਈਮ ਨਹੀਂ ਨਿਕਲਿਆ, ਜਾਂ ਠੰਡ ਕਰਕੇ ਦਿਲ ਨਹੀਂ ਕਰ ਰਿਹਾ ਸੀ, ਬਸ ਐਂ ਹੋ ਜਾਂਦਾ। ਜਿਸ ਦਿਨ ਜਿਹੜੇ ਕੰਮ ਨੇ ਬਣਨਾ ਹੁੰਦਾ ਉਸ ਦਿਨ ਹੀ ਬਣਨਾ ਹੁੰਦਾ, ਆਪਾਂ ਪਹਿਲਾਂ ਸੋਚੀ ਜਾਂਦੇ ਹੁੰਦੇ ਹਾਂ ਆਹ ਕੰਮ ਕਰਨ ਵਾਲਾ ਪਿਆ, ਆਹ ਪਿਆ। ਐਂ ਸੋਚਦੀ ਸੀ ਮੈਂ ਵੀ ਵੀ ਕੋਟੀ ਸਵੈਟਰ ਸੈੱਟ ਕਰਕੇ ਰੱਖਾਂ ਅੱਜ। ਮੈਂ ਕਿਹਾ ਫਾਈਨਲੀ ਇਹਨੂੰ ਕਰ ਹੀ ਦੇਵਾਂ, ਕਰਨੀ ਹੀ ਪੈਣੀ ਹੈ। ਇਸ ਵਾਰ ਨਾ ਮੈਂ ਆਪਦੀਆਂ ਕੋਟੀਆਂ ਵਗੈਰਾ ਅਤੇ ਗਰਮ ਮੋਟੇ ਸੂਟ ਅੱਧੇ ਹੀ ਕੱਢੇ ਨੇ, ਅੱਧੇ ਮੈਂ ਕੱਢੇ ਨਹੀਂ। ਮੈਂ ਕਿਹਾ ਲੋੜ ਪਊਗੀ ਚੱਲ ਫੇਰ ਕੱਢ ਲਾਂਗੇ। ਫਿਰ ਮੈਨੂੰ ਐਂ ਲੱਗਿਆ ਵੀ ਕਬੜ ਤਾਂ ਪਹਿਲਾਂ ਹੀ ਭਰੀ ਪਈ ਆ, ਵੀ ਮੈਂ ਕੱਢਦੀ ਨਹੀਂ ਹੈਗੀ, ਜਿੰਨੇ ਕੱਪੜੇ ਹੈਗੇ ਨੇ ਠੀਕ ਆ, ਬਸ ਇਹੀ ਪਈ ਜਾਂਦੇ ਹੈਗੇ। ਇਸ ਕਰਕੇ ਮੈਂ ਸਾਰੇ ਸਰਦੀਆਂ ਵਾਲੇ ਵਿੰਟਰਸ ਵਾਲੇ ਕੱਪੜੇ ਨਹੀਂ ਕੱਢੇ ਹੈਗੇ।
ਤੈਅ ਨਾ ਇੱਕ ਇਹਨਾਂ ਦੇ ਫੁੱਲ ਜਾਂਦੀ, ਬਹੁਤ ਫਲਫੀ ਜਿਹੇ ਕੱਪੜੇ ਹੁੰਦੇ ਨੇਗੇ। ਹਲਕਾ ਜਿਹਾ ਆਪਾਂ ਛੇੜਿਆ ਇੱਕ ਕੱਪੜਾ, ਨਾਲ ਹੀ ਕੱਪੜਾ ਹੋਰ, ਇੱਕ ਕੀ ਨਾਲ ਦੋ ਤਿੰਨ ਹੋਰ ਹਿੱਲ ਪੈਂਦੇ ਨੇ। ਇੱਦਾਂ ਬਹੁਤ ਫੁੱਲਵੇਂ ਜਿਹੇ ਫਲਫੀ ਕੱਪੜੇ ਹੁੰਦੇ, ਕੱਪੜੇ ਥੋੜ੍ਹੇ ਹੁੰਦੇ ਨੇ ਪਰ ਉਹ ਦੇਖਣ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਕੱਪੜੇ ਨੇ। ਗਰਮੀਆਂ 'ਚ ਐਂ ਹੁੰਦਾ ਵੀ ਸਰਦੀਆਂ ਆਉਣ, ਸਰਦੀਆਂ 'ਚ ਹੁਣ ਇੰਨੀ ਠੰਡ ਵਿੱਚ ਇੰਨੇ ਤੰਗ ਹੋਏ ਪਏ, ਹੁਣ ਐਂ ਲੱਗਦਾ ਵੀ ਗਰਮੀ ਠੀਕ ਆ, ਆਪਾਂ ਵੀ ਕਿਸੇ ਪਾਸੇ ਮਾਣ ਨਹੀਂ ਹੈਗੇ।
ਇਹ ਵੀ ਕਬਰਡ ਹੋ ਗਈ ਸੈੱਟ। ਸੈੱਟ ਕਰਨ ਵਾਲੀ ਸੀ, ਬਸ ਘੋਲ ਕਰੀ ਪਈ ਸੀ। ਜਾਣਾ ਹੁੰਦਾ ਨਾ ਫਿਰ ਕੋਟੀ ਸਵੈਟਰ ਲੱਭਣਾ ਮੁਸ਼ਕਿਲ ਹੋ ਜਾਂਦਾ। ਜੋ ਸਾਰੇ ਸੈਟਿੰਗ ਕਰਕੇ ਰੱਖੀ ਹੋਵੇ ਤਾਂ ਆਪਾਂ ਚੀਜ਼ ਆਰਾਮ ਨਾਲ ਚੱਕ ਲੈਂਦੇ ਹਾਂ। ਇਹ ਸਾਰੇ ਕੋਟੀਆਂ ਜੋ ਮੈਂ ਬਹੁਤ ਘੱਟ ਪਾਉਂਦੀ, ਕਿਤੇ ਆਉਣ ਜਾਣ 'ਚ ਬਸ ਸੂਟਾਂ ਨਾਲ ਪੈਂਦੀਆਂ ਨੇ। ਉੱਪਰ ਹੈਗੇ ਨੇ ਕੋਈ ਜੀਨਸ, ਹਾਈ ਨੈਕ ਟੌਪ ਵਗੈਰਾ, ਕੋਟੀਆਂ ਪਤਲੀਆਂ ਹੀ ਜਿਹੀਆਂ। ਨੀਚੇ ਖਾਨੇ 'ਚ ਸ਼ਾਲ ਸਟੋਲ ਜੋ ਇਹ ਵੀ ਮੈਂ ਅੱਜ ਬਹੁਤ ਘੱਟ ਲੈਂਦੀ ਹਾਂ, ਕੋਈ ਬਾਹਰ ਵਿਹੜੇ ਸੈਰ ਕਰਨੀ ਹੈ, ਗੇਟ ਵਗੈਰਾ ਖੋਲ੍ਹਣਾ ਬੰਦ ਕਰਨਾ, ਉਦੋਂ ਲੈਣੀ ਹੁੰਦੀ ਮੈਂ। ਨਹੀਂ ਨਹੀਂ, ਇਸ ਵਾਰ ਮੈਂ ਸਰਦੀਆਂ ਵਾਲੇ ਸਿਰਫ ਅੱਧੇ ਕੱਪੜੇ ਕੱਢੇ ਨੇ, ਅੱਧੇ ਹਾਲੇ ਮੇਰੇ ਬੈੱਡ 'ਚ ਪਏ ਨੇ। ਕੋਟੀ ਸਵੈਟਰ ਵੀ ਅੱਧੇ ਪਏ ਨੇ, ਸ਼ਾਲ ਸ਼ੂਲ ਸੂਟ ਸਾਟ ਸਾਰਾ ਕੁਛ ਅੱਧੇ ਬੈੱਡ 'ਚ ਪਏ ਨੇ, ਅੱਧੇ ਹੀ ਕੱਢੇ ਨੇ ਇਸ ਵਾਰੀ।
ਹੁਣ ਨਾ ਸ਼ਾਮ ਨੂੰ ਮੈਂ ਆ ਗਈ ਸੀ ਲਾਂਡਰੀ ਰੂਮ ਵਿੱਚ, ਕੱਪੜੇ ਲੋਡ ਕਰਨੇ ਸੀ ਮਸ਼ੀਨ ਵਿੱਚ, ਅਤੇ ਮੈਨੂੰ ਲੱਗਿਆ ਵੀ ਜਿੰਨੇ ਕੁ ਹੈਗੇ ਨੇ ਮੈਂ ਮਸ਼ੀਨ 'ਚ ਪਾ ਆਵਾਂ, ਜੇ ਮੇਰਾ ਲੋਡ ਬਣ ਗਿਆ ਫਿਰ ਤਾਂ ਮੈਂ ਮਸ਼ੀਨ ਔਨ ਕਰ ਦੂੰਗੀ, ਔਰ ਜੇ ਕੱਪੜੇ ਘੱਟ ਰਹਿ ਗਏ ਤਾਂ ਫਿਰ ਇੱਕ ਦਿਨ ਹੋਰ ਵੇਟ ਕਰ ਲੂੰਗੀ ਵੀ ਨੈਕਸਟ ਡੇ ਧੋ ਲਾਂਗੇ ਫਿਰ। ਮੈਨੂੰ ਲੱਗੇ ਇਹਦੇ ਵਿੱਚ ਪਏ ਬਾਸਕਟ ਵਿੱਚ, ਲਾਂਡਰੀ ਬਾਸਕਟ ਵੀ ਵਿੱਚ ਕੱਪੜੇ ਹੋਏ ਹੋ ਜਾਣਗੇ ਇੱਕ ਲੋਡ ਦੇ, ਕਿਉਂਕਿ ਸਰਦੀਆਂ ਵਾਲੇ ਕੱਪੜੇ ਨੇ, ਮੋਟੇ ਨੇ, ਹੈਵੀ ਨੇ, ਤਾਂ ਕੱਪੜੇ ਘੱਟ ਹੀ ਪੈਂਦੇ ਨੇ ਇਹਦੇ ਵਿੱਚ। ਸਾਰੇ ਮੈਨੂੰ ਲੱਗਦਾ ਅੱਠ ਨੌ ਜਾਂ ਵੱਧ ਤੋਂ ਵੱਧ ਦਸ ਕੱਪੜੇ ਹੀ ਪੈਂਦੇ ਹੋਣੇ। ਔਰ ਜੇ ਬਹੁਤ ਜ਼ਿਆਦਾ ਟੱਬ ਮੈਂ ਭਰਦੀ ਨਹੀਂ ਹੁੰਦੀ, ਫਿਰ ਕੱਪੜੇ ਵਾਸ਼।
ਫਿਰ ਆਪਾਂ ਰੱਖਤੀ ਸਬਜ਼ੀ ਬਣਨੀ। ਟਾਈਮ ਹੋ ਰਿਹਾ ਚਾਰ ਵਜੇ, ਥੋੜ੍ਹਾ ਜਿਹਾ ਮੈਂ ਲੇਟ ਹੀ ਹੋ ਗਿਆ ਸਬਜ਼ੀ ਬਣਾਉਂਦੀ ਬਣਾਉਂਦੀ। ਤੇ ਇਹਨੂੰ ਹੁਣ ਕਵਰ ਕਰਕੇ ਰੱਖ ਦੇਣਾ, ਜਾ ਕੇ ਮੈਂ ਅੰਦਰ ਗੁੰਨਦੀ ਹਾਂ ਆਟਾ, ਉਸ ਤੋਂ ਬਾਅਦ ਕਰੂੰਗੀ ਵਾਕ, ਐਨੇ ਸਬਜ਼ੀ ਬਣ ਜੂਗੀ। ਜਦੋਂ ਹੁਣ ਸਬਜ਼ੀ ਬਣਾ ਰਹੀ ਸੀ, ਸੁੱਕੀ ਸਬਜ਼ੀ ਕੋਈ ਵੀ ਬਣਾਉਂਦੇ ਆ, ਤਾਂ ਫਿਰ ਮੇਰੇ ਦਿਮਾਗ 'ਚ ਨਾ ਇੱਕ ਗੱਲ ਆਉਂਦੀ ਵੀ ਸ਼ੁਕਰ ਆ ਮੈਂ ਕੜਾਹੀ ਵੱਡੀ ਲੈ ਲਈ। ਵੈਸੇ ਤਾਂ ਇਸ ਤੋਂ ਇੱਕ ਨੰਬਰ ਛੋਟਾ ਸਾਈਜ਼ ਮੈਂ ਸੋਚਿਆ ਸੀ ਪਰਫੈਕਟ ਹੈ ਅਕੋਰਡਿੰਗ ਟੂ ਫੈਮਿਲੀ ਮੈਂਬਰਸ, ਪਰ ਫਿਰ ਮੈਂ ਵੈਸੇ ਮੈਂ ਚਲੋ ਇੱਕ ਨੰਬਰ ਵੱਡੇ ਲੈ ਲੈਂਦਾ। ਸੁੱਕੀ ਸਬਜ਼ੀ ਨਾ, ਸੁੱਕੀ ਸਬਜ਼ੀ ਫੁੱਲਮੀ ਜਿਹੀ ਹੁੰਦੀ ਹੈ ਅਤੇ ਹੌਲੀ ਹੌਲੀ ਪਿਚਕੂਗੀ। ਜੇ ਇੱਕ ਵਾਰ ਪਾਉਂਦੇ ਹਾਂ ਕੜਾਹੀ 'ਚ, ਕੜਾਹੀ ਭਰ ਜਾਂਦੀ ਹੈ, ਫਿਰ ਹਿਲਾਉਣੀ ਔਖੀ ਹੋ ਜਾਂਦੀ ਹੈ। ਇਸ ਕਰਕੇ ਮੈਂ ਮੈਨੂੰ ਲੱਗਦਾ ਵੀ ਠੀਕ ਫੈਸਲਾ ਲਿਆ ਗਿਆ, ਕੜਾਹੀ ਦਾ ਸਾਈਜ਼ ਬਿਲਕੁਲ ਐਕੂਰੇਟ ਹੈ। ਕਰ ਦਿੰਦੇ ਕਵਰ, ਗੈਸ ਕਰ ਦਿੰਦੇ ਸਲੋ।
ਟਾਈਮ ਹੋ ਰਿਹਾ ਸਾਢੇ ਸੱਤ ਦਾ ਅਤੇ ਹੁਣ ਆਪਾਂ ਹੋ ਗਏ ਕਿਚਨ 'ਚੋਂ ਫ੍ਰੀ, ਕੰਮ ਹੋ ਗਿਆ ਡਿਨਰ ਦਾ ਖਤਮ, ਅਤੇ ਹੁਣ ਕਰਦੇ ਚੇਂਜ ਅਤੇ ਵੜਦੇ ਰਜਾਈਆਂ ਵਿੱਚ। ਬਹੁਤ ਜ਼ਿਆਦਾ ਠੰਡ ਹੋਈ ਪਈ ਹੈ, ਬਹੁਤ ਜ਼ਿਆਦਾ। ਈਵਨ ਸ਼ੂ ਸੌਕਸ ਪਾ ਕੇ ਵੀ ਪੈਰ ਐਂ ਠੰਡੇ ਹੋਈ ਜਾਂਦੇ ਨੇ, ਬਹੁਤ ਜ਼ਿਆਦਾ ਠੰਡ ਹੈ, ਕੋਈ ਹਾਲ ਨਹੀਂ ਹੈਗਾ। ਕਿੰਨੇ ਕੱਪੜੇ ਪਾ ਲਓ ਪਰ ਠੰਡ ਨਹੀਂ ਰੁਕਦੀ ਹੈਗੀ। ਹੁਣ ਕਰਦੇ ਵੀਡੀਓ ਐਂਡ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।